ਹਾਂ ਵੀ ਦੋਸਤੋ, ਜਿਹੜਾ ਆਪਾਂ ਅੱਜ ਦਾ ਲਾਈਵ ਕਰਨ ਜਾ ਰਹੇ ਹਾਂ, ਥੋੜ੍ਹਾ ਜਿਹਾ ਇਹਨੂੰ ਧਿਆਨ ਨਾਲ ਸੁਣਿਓ। ਜਿਹੜਾ ਆਪਾਂ ਅੱਜ ਦਾ ਲਾਈਵ ਕਰਦੇ ਹਾਂ, ਥੋੜ੍ਹਾ ਜਿਹਾ ਤੁਹਾਡੇ ਵਿਚਾਰਾਂ ਦੀ ਲੋੜ ਹੈ। ਮੈਨੂੰ ਇੱਕ ਛੋਟੀ ਜਿਹੀ ਗੱਲ ਰੜਕੀ ਸੀ ਵੀ ਚਲੋ ਇੱਕ ਨਾ ਕੋਟਸ ਲਿਖੇ ਹੁੰਦੇ ਨੇ ਕਿਤੇ ਨਾ ਕਿਤੇ, ਮੈਂ ਕਿਤੇ ਕੋਟਸ ਲਿਖਿਆ ਪੜ੍ਹਿਆ ਸੀਗਾ। ਆਪਾਂ ਜੋ ਕੋਟਸ 'ਤੇ ਚਰਚਾ ਕਰਦੇ ਹਾਂ, ਸਾਰੇ ਬੰਦੇ, ਸਾਰੇ ਫੇਸਬੁੱਕ ਫਰੈਂਡਸ ਆਪੋ ਆਪਣੇ ਨਾ ਇਹ ਚੀਜ਼ ਦੇ ਉੱਤੇ ਆਪਣੇ ਆਪਣੇ ਥਾਟ ਜ਼ਰੂਰ ਦਿਓ। ਉਹ ਥਾਟ ਲਿਖਿਆ ਹੋਇਆ ਸੀ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਆਪਾਂ ਜਦੋਂ ਇਹ ਕੋਟਸ ਪੜ੍ਹਿਆ ਜਾਂਦਾ ਹੈ, ਆਪਾਂ ਇਹਦੀ ਸਿਚੁਏਸ਼ਨ ਨੂੰ ਸਮਝਦੇ ਹਾਂ ਵੀ ਇੱਕ ਬੱਚੀ ਨੇ ਘਰ ਦੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਆਪਣੇ ਪਿਓ ਨੂੰ ਕਿਵੇਂ, ਸ਼ਰਾਬੀ ਪਿਓ ਨੂੰ ਕਿਵੇਂ ਉਹ ਬੇਨਤੀ ਕਰਦੀ ਹੈ, ਠੀਕ ਹੈ। ਪਰ ਲਿਖਿਆ ਵੀ ਕਿਸੇ ਐਜੂਕੇਸ਼ਨ ਸੰਸਥਾ ਦੇ ਉੱਤੇ ਲਿਖਿਆ ਪਿਆ, ਜ਼ਿਆਦਾਤਰ ਸਾਰੇ ਥਾਂ ਲਿਖਿਆ ਹੁੰਦਾ, ਪਰ ਜਿੱਥੇ ਮੈਂ ਪੜ੍ਹਿਆ ਸੀਗਾ ਐਜੂਕੇਸ਼ਨ ਸੰਸਥਾ ਦੇ ਉੱਤੇ ਲਿਖਿਆ ਹੋਇਆ ਸੀ। ਉੱਥੇ ਇੱਕ ਮੈਨੂੰ ਛੋਟੀ ਜਿਹੀ ਗੱਲ ਨੇ ਪਿੰਚ ਕੀਤਾ, ਮੈਨੂੰ ਉੱਥੇ ਨੈਗੇਟਿਵਿਟੀ ਆਈ ਥੋੜ੍ਹੀ ਜਿਹੀ। ਹਾਂ, ਅੱਜ ਦਾ ਸਮਾਂ ਹੈ, ਕਿਉਂਕਿ ਬਹੁਤ ਪੁਰਾਣੇ ਸਮਿਆਂ ਤੋਂ ਜਿਹੜੀ ਔਰਤ ਹੈ ਇੱਕ ਦਬੀ ਹੋਈ ਸੀਗੀ ਆਪਣੇ ਅਧਿਕਾਰਾਂ ਦੇ ਲਈ। ਕੋਈ ਵੀ ਹੈ, ਚਾਹੇ ਆਪਣੇ 10 ਗੁਰੂ ਸਾਹਿਬਾਨ ਹੈ, ਹਰੇਕ ਬੰਦਾ, ਹਰ ਵਰਗ, ਹਰ ਇੱਕ, ਜਿਵੇਂ ਕਹਿੰਦੇ ਆਪਣੇ ਫਿਲਾਸਫਰ ਕੀ, ਸਾਹਿਤਕਾਰ ਕੀ, ਹਰ ਇੱਕ ਬੰਦਾ ਔਰਤ ਦੇ ਪੱਖ ਦੇ ਵਿੱਚ ਬੋਲਿਆ, ਬੋਲਣਾ ਵੀ ਚਾਹੀਦਾ। ਜਦੋਂ ਇੱਕ ਵਰਗ ਦੱਬਿਆ ਹੋਇਆ ਹੋਵੇ, ਉਹ ਵਰਗ ਨੂੰ ਉੱਪਰ ਚੁੱਕਣ ਦੇ ਲਈ ਹਮੇਸ਼ਾ ਉਹਦਾ ਸਾਥ ਦੇਣਾ ਹੀ ਸਭ ਤੋਂ ਵਧੀਆ ਚੀਜ਼ ਹੁੰਦੀ ਹੈ। ਪਰ ਜਿਹੜੀ ਗੱਲ ਇੱਥੇ ਮੈਨੂੰ ਮਹਿਸੂਸ ਹੋਈ ਹੈ ਕਿ ਇੱਕ ਵਰਗ ਨੂੰ ਘਟੀਆ ਦਿਖਾ ਕੇ ਤੇ ਦੂਜੇ ਵਰਗ ਨੂੰ ਤਾਹਾਂ ਚੱਕਣਾ, ਉਹ ਵਧੀਆ। ਜਦੋਂ ਉੱਥੇ ਬੱਚੇ ਪੜ੍ਹਦੇ ਨੇ, ਠੀਕ ਹੈ, ਹਰ ਇੱਕ ਕੋਈ ਵੀ ਹੈ, ਹਰੇਕ ਇਨਸਾਨ, ਆਦਮੀ ਹੈ ਚਾਹੇ ਔਰਤ ਹੈ, ਕਮੀਆਂ ਸਾਰਿਆਂ ਵਿੱਚ ਹੁੰਦੀਆਂ ਨੇਗੀਆਂ। ਪਰ ਇੱਥੇ ਜਿਹੜਾ ਜਦੋਂ ਉੱਥੇ ਐਜੂਕੇਸ਼ਨ ਦੇ ਸਾਹਮਣੇ ਲਿਖਿਆ ਹੋਇਆ, ਪਾਪਾ ਜੀ ਨਾ ਪੀਓ ਸ਼ਰਾਬ, ਇਹਦਾ ਮਤਲਬ ਹਰ ਪਾਪਾ ਸ਼ਰਾਬ ਪੀਂਦਾ ਹੈ, ਹਰ ਮਰਦ ਜਾਤ ਸ਼ਰਾਬ ਪੀਂਦੀ ਹੈ। ਉੱਥੇ ਮਰਦ ਜਾਤ ਨੂੰ ਨੀਵਾਂ ਕਿਉਂ ਦਿਖਾਇਆ ਗਿਆ? ਬੱਚੇ ਤਾਂ ਇਹੀ ਸੋਚਦੇ ਨਾ, ਬੱਚਿਆਂ ਦੇ ਸਾਹਮਣੇ ਇੱਕ ਤਸਵੀਰ ਬਣਾ ਦਿੱਤੀ ਗਈ ਵੀ ਜਿਹੜਾ ਮਰਦ ਹੁੰਦਾ ਹੈ ਉਹਨੂੰ ਇੱਕ ਜ਼ਾਲਮ ਤਰ੍ਹਾਂ ਦਾ, ਦਾਰੂ ਪੀਣਾ, ਸ਼ਰਾਬੀ, ਮਤਲਬ ਕਿ ਤਾਕਤ ਦਾ ਇੱਕ ਬਹੁਤ ਤਕੜਾ ਰਿਸੋਰਸ, ਵੀ ਇਹ ਦੂਜੇ ਵਰਗਾਂ ਨੂੰ ਦੱਬ ਕੇ ਰੱਖਦਾ ਹੈ। ਇਹਨੂੰ ਇੱਦਾਂ ਬਣਾ ਕੇ ਕਿਉਂ ਰਿਪਰੈਜ਼ੈਂਟ ਕੀਤਾ ਜਾਂਦਾ ਹੈ ਕਿ ਇੱਕ ਵਰਗ ਨੂੰ ਦੱਬ ਕੇ ਦੂਜੇ ਵਰਗ ਨੂੰ ਉੱਪਰ ਚੁੱਕਣਾ ਵਧੀਆ ਗੱਲ ਹੈ? ਵੈਸੇ ਆਪਾਂ ਤੋਂ ਤਾਂ ਬਹੁਤ ਸਮਝਦਾਰ ਬੰਦੇ ਹੁੰਦੇ ਜਿਹਨੇ ਕੋਟਸ ਲਿਖਿਆ ਹੋਣਾ, ਲੇਖਕ ਹੁੰਦੇ ਬਹੁਤ ਤਕੜੇ ਤਕੜੇ ਹੁੰਦੇ, ਪਰ ਮੈਨੂੰ ਇੱਥੇ ਗੱਲ ਵਧੀਆ ਨਹੀਂ ਲੱਗੀ ਵੀ ਉਹਨੇ ਇਹ ਚੀਜ਼ ਲਿਖੀ, ਪਰ ਕੀ ਸਮਝ ਕੇ ਲਿਖੀ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ।
ਜੇ ਹੁਣ ਇਹਦੇ ਤੇ ਕੋਟਸ ਬਣਾ ਕੇ ਮੈਂ ਔਰਤ ਦੇ ਲਈ ਬੋਲਾਂ ਤਾਂ ਮੈਨੂੰ ਐਂ ਸਾਰੇ ਤੁਸੀਂ ਬਵਾਲ ਮਚਾ ਦੋਗੇ, ਕਿਉਂਕਿ ਸਾਡੇ ਇੱਕ ਜ਼ਿਹਨ ਦੇ ਵਿੱਚ ਨਾ ਇੱਕ ਤਸਵੀਰ ਬਣੀ ਦੀ ਹੈ, ਕਿਉਂਕਿ ਅਸੀਂ ਮਰਦ ਪ੍ਰਧਾਨ ਦੇਸ਼ ਕਿਹਾ ਹੋਇਆ। ਪਰ ਜਿਵੇਂ ਤੱਕੜੀ ਦੇ ਤਰਾਜੂ ਦੇ ਦੋ ਪਾਲੜੇ ਹੁੰਦੇ ਨੇ, ਆਦਮੀ ਤੇ ਔਰਤ ਤਾਂ ਐਦਾਂ ਦੇ ਨੇ। ਜੇ ਅਸੀਂ ਦੋਨਾਂ ਦੇ ਪੋਜ਼ੀਟਿਵ ਤੇ ਨੈਗੇਟਿਵ ਪੱਖ ਬੋਲਣ ਲੱਗ ਜਾਂਗੇ ਤਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਦੋਨਾਂ ਦੀ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਉਣਗੇ। ਜੇ ਆਪਾਂ ਨਾ ਕੋਈ ਟੌਪਿਕ ਇੱਥੇ ਬੈਠ ਜਾਈਏ, ਆਪਾਂ ਵਾਦ ਵਿਵਾਦ ਕਰਨ ਲੱਗ ਜਾਈਏ, ਅੱਜ ਜੇ ਸਮਾਜ ਤੁਸੀਂ ਸੋਚੋਗੇ ਸਮਾਜ ਦੇ ਵਿੱਚ ਜ਼ਿਆਦਾ ਘਰ ਟੁੱਟਣ ਦੇ ਕਾਰਨ ਕੀ ਨੇ? ਜੇ ਮੈਂ ਇਹ ਗੱਲ ਕਹਾਂ ਔਰਤਾਂ ਅੱਜ ਕੱਲ੍ਹ, ਜੇ ਅੱਜ ਦੇ ਸਮੇਂ ਦੇ ਵਿੱਚ ਔਰਤ ਆਪਣੇ ਪਤੀ ਨੂੰ ਛੱਡਣਾ ਚਾਹੇ, ਕੀ ਉਹ ਕੀ ਉਹ ਤਾਂ ਛੱਡ ਸਕਦੀ ਹੈ? ਕਿ ਜੇ ਮਰਦ ਚਾਹੁੰਦਾ ਖਹਿੜਾ ਛਡਾਉਣਾ, ਜੇ ਕਈ ਵਾਰ ਕੋਈ ਕਿਸੇ ਨਾਲ ਐਦਾਂ 19 ਇੱਕੀ ਹੁੰਦੀ ਹੈ, ਉਹ ਤੋਂ ਖਹਿੜਾ ਛੁਡਾ ਸਕਦਾ। ਜੇ ਉਹਨੇ ਕਹਿਤਾ ਵੀ ਇਹ ਦਾਜ ਮੰਗਦਾ ਤਾਂ ਉਹ ਸੱਚ ਹੈ, ਉਹਨੇ ਮੈਨੂੰ ਕੁੱਟਿਆ ਤਾਂ ਉਹ ਸੱਚ ਹੈ, ਮਰਦ ਦੀ ਕਿਤੇ ਨਹੀਂ ਮੰਨੀ ਜਾਂਦੀ। ਮਰਦ ਨੂੰ ਇੱਕ ਐਦਾਂ ਦੀ ਅੱਖ ਦੇ ਨਾਲ ਦੇਖਿਆ ਜਾਂਦਾ, ਕਦੇ ਵਾਸਤੇ ਵੀ ਇੰਡੀਵਿਜੂਅਲ ਤਰੀਕੇ ਤੇ ਕਦੇ ਉਹਦੀ ਅਸਲੀਅਤ ਨਹੀਂ ਦੇਖੀ ਜਾਂਦੀ, ਕਿਉਂਕਿ ਅਸੀਂ ਔਰਤ ਨੂੰ ਹੀ ਅਬਲਾ ਬਣਾ ਕੇ ਪੇਸ਼ ਕੀਤਾ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀ ਇਹੀ ਅੱਖ ਰਹੀ, ਮਰਦ ਦੀ ਬਹੁਤ ਤਰਾਸਦੀ ਹੋ ਜਾਣੀ ਹੈ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਨੇ ਕੋਈ ਜਿਹੜੇ ਬੈਲੈਂਸ ਬਣਾਏ ਹੋਏ ਸੀ, ਉਹ ਬਹੁਤ ਵਧੀਆ ਬਣਾਏ ਹੋਏ ਸੀਗੇ। ਅੱਗੇ ਸਕੂਲਾਂ ਦੇ ਵਿੱਚ ਕੀ ਹੁੰਦਾ ਸੀਗਾ, ਇੱਕ ਜਦੋਂ ਟੀਚਰ ਭਰਤੀ ਕੀਤੇ ਜਾਂਦੇ ਸੀ, ਉਹ 50-50 ਦਾ ਮੰਚ ਸੀ। ਮਰਦ ਦੇ ਵਿੱਚ ਕਾਬਲੀਅਤ ਸੀ, ਉਹ ਬੱਚਿਆਂ ਨੂੰ ਛੇਤੀ ਕੰਟਰੋਲ ਕਰ ਲੈਂਦਾ ਸੀ। ਔਰਤਾਂ ਜਿਵੇਂ ਜੇ ਲੇਡੀ ਟੀਚਰ ਸੀ, ਉਹ ਸਕੂਲ ਦੇ ਵਿੱਚ ਵਰਕ ਮਿਹਨਤੀ ਬਹੁਤ ਨੇ ਜਿਵੇਂ ਕਰਨਾ, ਇੰਟੈਲੀਜੈਂਟ ਕੁੜੀਆਂ ਨੇ ਅੱਜ ਕੱਲ੍ਹ ਬਹੁਤ ਜ਼ਿਆਦਾ ਨੇ, ਪਰ ਉਹ ਕੀ ਹੁੰਦਾ ਜੇ ਬਾਹਰਲਾ ਕੰਮ ਸਾਹਮਣਾ ਕਰਨਾ, ਸਮਾਜ ਦੇ ਵਿੱਚ ਜਾਣਾ। ਆਪਾਂ ਵੈਸੇ ਕਹਿੰਦੇ ਔਰਤ ਨੂੰ ਸਮਾਜ ਦੇ ਵਿੱਚ ਪੂਰਾ ਅਧਿਕਾਰ ਮਿਲ ਚੁੱਕਿਆ। ਜੇ ਆਪਾਂ ਇਹ ਗੱਲ ਕਹਾਂਗੇ ਵੀ ਸ਼ਾਮ ਨੂੰ 7 ਵਜੇ 8 ਵਜੇ ਤੱਕ ਕੋਈ ਕੰਮ ਨਿਬੇੜ ਕੇ ਘਰੇ ਆ, ਜਿਵੇਂ ਮਰਦ 8 ਵਜੇ 9 ਵਜੇ ਮੋਟਰਸਾਈਕਲ ਲੈ ਕੇ ਆ, ਕੁੜੀ ਅੱਜ ਦੇ ਜ਼ਮਾਨੇ 'ਚ ਸੇਫ ਹੈਗੀ ਆ। ਆਪਾਂ ਜੇ ਸਮਾਜ ਦੇ ਵਿੱਚ ਬਾਹਰ ਨਿਕਲ ਕੇ ਦੇਖਾਂਗੇ, ਆਪਦੀ ਆਪਾਂ ਰਾਏ ਦੇਣ ਲੱਗੇ ਤਾਂ ਕਹਿ ਦਿੰਦੇ ਆ ਵੀ ਹਾਂ ਮੈਂ ਡਰਦੀਆਂ ਨੇ ਕੁੜੀਆਂ, ਸਾਰੇ ਫਿਰਦੀਆਂ ਨੇ। ਕਦੇ ਆਪਦੀ ਧੀ ਭੈਣ, ਆਪਦੀ ਮਾਂ ਨੂੰ ਭੇਜ ਕੇ ਦੇਖਿਓ, ਸਾਨੂੰ ਸਾਡੀ ਸਮਾਜ ਦੀ ਅਸਲੀ ਤਸਵੀਰ ਉਦੋਂ ਸਾਹਮਣੇ ਆਉਣੀ ਹੈ। ਕਿਉਂ ਮਰਦ ਜਦੋਂ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੇ ਸੰਗੀ ਚੱਲਦੇ ਆ ਨਾ, ਇਹ ਸਮਾਜ ਦੀ ਤਸਵੀਰ ਉਦੋਂ ਸਹੀ ਚੱਲਦੀ ਹੈ। ਜੇ ਅਸੀਂ ਸੋਚਾਂਗੇ ਵੀ ਇਕੱਲਾ ਅਸੀਂ, ਪਤਾ ਨਹੀਂ ਮਰਦ ਨੇ ਔਰਤ ਨੂੰ ਦੱਬ ਲਿਆ, ਮੈਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਹਾਣੀ ਕਦੋਂ ਬਣ ਗਈ ਵੀ ਜਦੋਂ ਔਰਤ ਦੇ ਦੱਬਣ ਪਿੱਛੇ ਮਰਦ ਦਾ ਰੋਲ ਆ ਗਿਆ। ਪਰ ਮੈਨੂੰ ਜਿੱਥੇ ਤੱਕ ਆਪਾਂ ਦੇਖਦੇ, ਇਹ ਤਾਂ ਪੁਰਾਣੀਆਂ ਗੱਲਾਂ, ਆਪਾਂ ਜਿਹੜੇ ਪਿਛਲੀਆਂ ਐਗਜ਼ਾਮਪਲਾਂ ਦੇ ਜਾਂਦੇ ਹਾਂ। ਮੈਂ ਤਾਂ ਜਿੱਥੇ ਬਾਬਾ ਨਾਨਕ ਤੋਂ 14ਵੀਂ ਸਦੀ ਤੋਂ ਲੈ ਕੇ ਪੜ੍ਹਦਾ ਹਾਂ, ਬਾਬੇ ਨਾਨਕ ਵਰਗੇ ਨੇ ਤਾਂ ਔਰਤ ਦੇ ਪੱਖ 'ਚ ਹੀ ਬਹੁਤ ਬੋਲੇ ਨੇ।
ਬਾਬੇ ਨਾਨਕ ਨੇ ਸਾਰੇ ਗੁਰੂਆਂ ਨੇ, ਸਾਹਿਬਾਨਾਂ ਨੇ ਪਰਦਾ ਪ੍ਰਥਾ ਖਤਮ ਕੀਤੀ, ਇਹਨਾਂ ਨੇ ਜਿਹੜਾ ਸੀ ਸਤੀ ਪ੍ਰਥਾ ਖਤਮ ਕੀਤੀ, ਬਾਲ ਵਿਆਹ ਖਤਮ ਕੀਤਾ। ਹਰ ਵਕਤ ਮਰਦ ਔਰਤ ਦੇ ਪੱਖ 'ਚ ਬੋਲਦਾ ਦੇਖਿਆ ਗਿਆ। ਮੈਂ ਕਦੇ ਵੀ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਕੋਈ ਵੀ ਚੀਜ਼ ਬੰਦਾ ਅੱਜ ਤੱਕ ਸੋਸ਼ਲ ਮੀਡੀਆ 'ਚ ਮਰਦ ਦੇ ਪੱਖ 'ਚ ਬੋਲਦਾ ਨਹੀਂ ਦੇਖਿਆ। ਕੈਨੇਡਾ ਦੇ ਵਿੱਚ ਗਈਆਂ ਕੁੜੀਆਂ ਕਿਹੜੇ ਹਿਸਾਬ ਨਾਲ ਕਿਵੇਂ ਖਿਲਵਾੜ ਕਰੀ ਜਾਂਦੀਆਂ ਨੇਗੀਆਂ। ਤੁਸੀਂ ਅੱਜ ਕੱਲ੍ਹ ਦੇਖੋ, ਮੁੰਡੇ ਰੋਂਦੇ ਤੁਰੇ ਫਿਰਦੇ ਨੇ, ਜਿਨ੍ਹਾਂ ਦਾ ਕੋਈ ਵੀ ਇਲਾਜ ਨਹੀਂ, ਰੁਲਦੇ ਤੁਰੇ ਫਿਰਦੇ ਨੇ। ਉਹ ਅੱਗੇ ਜਾ ਕੇ ਵਿਆਹ ਵੀ ਨਹੀਂ ਕਰਵਾ ਸਕਦੇ, ਇਹੋ ਜਿਹੀਆਂ ਹਾਲਤਾਂ ਤੱਕ ਪਹੁੰਚਦੇ ਹੋਗੇ। ਸਾਡੀਆਂ ਉਹ ਸਰਕਾਰਾਂ ਕਿੱਥੇ ਨੇ? ਉਹਨਾਂ ਲਈ ਕਾਨੂੰਨ ਕਿੱਥੇ ਹੈ? ਉਹਨਾਂ ਦੇ ਲਈ ਕੌਣ ਬੋਲੂਗਾ? ਜੇ ਮਰਦ ਕਮਾਉਣ ਜਾਂਦਾ ਤਾਂ ਔਰਤ ਵੀ ਕਮਾਉਂਦੀ ਹੈ। ਇੱਕ ਘਰ ਦੇ ਵਿੱਚ ਜਿੰਨਾ ਚਿਰ ਮਰਦ ਨਹੀਂ ਹੁੰਦਾ, ਓਨਾ ਚਿਰ ਜ਼ਰੂਰੀ ਨਹੀਂ ਹੈਗਾ ਵੀ ਉਹ ਘਰ ਨੂੰ ਸੰਪੂਰਨ ਨਹੀਂ ਸਮਝਿਆ ਜਾਂਦਾ। ਉਹ ਘਰ ਦੇ ਵਿੱਚ ਔਰਤਾਂ ਹੁੰਦੀਆਂ, ਉਹ ਡਰ ਦੇ ਸਹਿਮ ਦੇ ਵਿੱਚ ਰਹਿੰਦੀਆਂ ਨੇ ਵੀ ਸ਼ਾਇਦ ਸਾਡੇ ਘਰੇ ਮਰਦ ਨਹੀਂ, ਇੱਕ ਤਾਕਤ ਨਹੀਂ ਹੈਗੀਆਂ। ਕਿਉਂਕਿ ਮਰਦ ਨਾਂ ਜਿਹੜੀ ਚੀਜ਼ ਹੈ, ਉਹ ਐਡੀ ਮਰ ਕੇ ਤਾਕਤ ਦੀ ਚੀਜ਼ ਹੈ ਵੀ ਉਹਦੇ ਸਾਏ ਵੱਲੇ ਵੀ ਨਹੀਂ ਝਾਕ ਸਕਦਾ। ਉਹ ਆਪਣੇ ਪਰਿਵਾਰ ਦੀ ਰਾਖੀ ਕਰਦਾ ਹੈ। ਉਹਦੀਆਂ ਧੀਆਂ ਬਣੀ, ਉਹਦੀਆਂ ਮਾਵਾਂ ਬਣੀ, ਉਹਦੇ ਘਰ ਵਾਲੇ ਬਣੀ, ਕੋਈ ਤੁਰਿਆ ਜਾਂਦਾ ਝਾਕ ਨਹੀਂ ਸਕਦਾ। ਜੇ ਮੋਟਰਸਾਈਕਲ ਤੇ ਆਪਦੀ ਭੈਣ ਨੂੰ ਲਈ ਜਾਂਦੇ ਹੋ ਨਾ, ਜਦੋਂ ਪਿੱਛੇ ਮੁੜ ਕੇ ਐਂ ਝਾਕਦਾ ਤਾਂ ਮੂੰਹ ਅਗਲਾ ਪਰਾਂ ਕਰ ਲੈਂਦਾ। ਜਿਹੜੀਆਂ ਬਘਿਆੜ ਵਾਂਗੂ ਅੱਖਾਂ ਉਹਦੇ ਵੀ ਨਹੀਂ ਝਾਕਦੀਆਂ ਹੁੰਦੀਆਂ ਨੇਗੀਆਂ, ਉਹਦੀ ਰੱਖਿਆ ਲਈ ਹੁੰਦੀਆਂ ਨੇ। ਹਰ ਅੱਖ ਔਰਤ ਨੂੰ ਦੱਬਣ ਦੇ ਵਿੱਚ ਨਹੀਂ ਹੁੰਦੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਔਰਤ ਦੇ ਪੱਖ ਦੇ ਵਿੱਚ ਹੈ, ਪਰ ਮਰਦ ਨੂੰ ਇੱਕ ਹੈਵਾਨ ਬਣਾ ਕੇ ਪੇਸ਼ ਕੀਤਾ ਗਿਆ। ਜੋ ਕੋਟਸ ਲਿਖਿਆ ਗਿਆ, ਉਹ ਕੋਟਸ ਲਿਖਿਆ ਕਿੱਥੇ ਗਿਆ? ਸਾਡੇ ਸਕੂਲਾਂ, ਸਾਡੇ ਵਿੱਦਿਅਕ ਸੰਸਥਾਵਾਂ ਦੀਆਂ ਕੰਧਾਂ ਉੱਤੇ ਲਿਖਿਆ ਹੋਇਆ ਹੈ, ਕਿਉਂਕਿ ਜੰਮਦੇ ਬੱਚਿਆਂ ਨੂੰ ਹੀ ਸਿਖਾਇਆ ਜਾਂਦਾ ਹੈ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਉੱਥੇ ਪੜ੍ਹ ਕੇ ਮੇਰੀ ਧੀ ਮੈਨੂੰ ਕਹਿ ਰਹੀ ਹੈ, ਮੈਨੂੰ ਸ਼ਰਮ ਆਈ। ਮੇਰੀ ਧੀ ਨੇ ਵੀ ਪੜ੍ਹਿਆ ਹੋਣਾ ਹੈ, ਕਿਤੇ ਨਾ ਕਿਤੇ ਮੇਰੀ ਧੀ ਨੂੰ ਵੀ ਪੜ੍ਹਾਇਆ ਹੋਣਾ ਹੈ। ਜ਼ਰੂਰੀ ਨਹੀਂ ਹੁੰਦਾ ਅਸੀਂ ਇੱਕ ਪੱਖ ਦੇਖੀਏ, ਦੋਨੋਂ ਪੱਖ ਵਿਚਾਰਨੇ ਚਾਹੀਦੇ ਨੇ। ਕੋਈ ਵੀ ਚੀਜ਼ ਹੈ, ਸਕੂਲਾਂ ਦੇ ਵਿੱਚ ਅਧਿਆਪਕ ਹੁੰਦੇ ਆ, ਟੀਚਰ ਹੁੰਦੇ ਆ, ਸੂਝਵਾਨ ਹੁੰਦੇ ਨੇ, ਇੱਕ ਸੋਚ ਦੇ ਧਾਰਨੀ ਹੁੰਦੇ ਨੇ। ਉੱਥੇ ਸਾਨੂੰ ਹਰ ਚੀਜ਼ ਬੜੀ ਸੋਚ ਸਮਝ ਕੇ ਪਰੋਸਣੀ ਚਾਹੀਦੀ ਹੈ, ਕਿਉਂਕਿ ਸਾਡੇ ਬੱਚੇ ਹੈ, ਉੱਥੇ ਜਾ ਕੇ ਸੋਚ ਦੇ ਧਾਰਨੀ ਬਣਦੇ ਨੇ। ਅਸੀਂ ਸਮਾਜ ਨੂੰ ਇੱਕ ਸੇਧ ਦੇਣੀ ਹੁੰਦੀ ਹੈ, ਸਾਡੇ ਬੱਚਿਆਂ ਤੱਕ ਜਾਣੀ ਹੁੰਦੀ ਹੈ। ਮੈਨੂੰ ਗੱਲ ਇਹ ਥੋੜ੍ਹੀ ਜਿਹੀ ਰੜਕੀ, ਬੋਲਿਆ ਕਾਫੀ ਜ਼ਿਆਦਾ ਜਾ ਸਕਦਾ ਗਾ, ਪਰ ਆਪਾਂ ਗੱਲ ਨੂੰ ਲੰਬੀ ਲੈ ਕੇ ਨਹੀਂ ਜਾਂਦੇ। ਹੋ ਸਕਦਾ ਮੈਂ ਗਲਤ ਹੋਵਾਂ, ਪਰ ਜਦੋਂ ਤੁਸੀਂ ਕਮੈਂਟਸ ਦੇ ਵਿੱਚ ਜਾਂ ਤੁਸੀਂ ਤਾਂ ਵੀਡੀਓ ਸੁਣੋਗੇ, ਹਰੇਕ ਬੰਦਾ ਜਦੋਂ ਕੋਈ ਵੀ ਨਾ ਪੱਖ ਬੋਲਦਾ, ਉਹ ਪੱਖ ਕੋਈ ਵੀ ਗਲਤ ਨਹੀਂ ਹੁੰਦਾ। ਤੁਸੀਂ ਕਈ ਵਾਰ ਕੀ ਕਮੈਂਟ ਦੇ ਵਿੱਚ ਬੋਲੋਗੇ ਵੀ ਮਰਦ ਐਂ ਕਰਦਾ ਹੈ। ਚੰਗੇ ਤੇ ਮਾੜੇ ਗੁਣ ਹਰ ਇੱਕ ਦੇ ਵਿੱਚ ਹੁੰਦੇ ਨੇ, ਮਰਦ 'ਚ ਵੀ ਹੁੰਦੇ, ਔਰਤ 'ਚ ਵੀ ਹੁੰਦੇ ਨੇਗੇ। ਜੇ ਤੁਸੀਂ ਕਮੈਂਟਾਂ ਦੇ ਵਿੱਚ ਇੱਕ ਪਾਸੜ, ਇੱਕ ਪੱਖ ਪੇਸ਼ ਕਰੀ ਜਾਓਗੇ, ਹੋ ਸਕਦਾ ਤੁਸੀਂ ਮੈਨੂੰ ਗਾਲਾਂ ਦੇਣ ਲੱਗ ਜਾਓ ਵੀ ਤੂੰ ਔਰਤ ਦੇ ਵਿਰੁੱਧ ਬੋਲਦਾ ਹੈ। ਮੇਰੀ ਤਾਂ ਇੱਕੋ ਹੀ ਸਲਾਹ ਹੈ ਵੀ ਇੱਕ ਤੱਕੜੀ ਨੂੰ ਇੱਕ ਪਾਲੜੇ ਨਾਲ ਤੋਲ ਕੇ ਦਿਖਾਇਓ। ਕੋਈ ਵੀ ਕਮੈਂਟ ਕਰਨ ਤੋਂ ਪਹਿਲਾਂ, ਕੁਝ ਵੀ ਗੱਲ ਕਰਨ ਤੋਂ ਪਹਿਲਾਂ, ਤੱਕੜੀ ਦੇ ਦੋਨੇ ਤਰਾਜੂਆਂ ਨੂੰ ਬਰਾਬਰ ਰੱਖ ਕੇ ਫਿਰ ਆਪਣਾ ਬਿਆਨ ਦਿਓ। ਧੰਨਵਾਦ।